ਕਰਦਾ ਹੈ, ਅਰਦਾਸ ਕਰਦਾ ਹੈ, ਹੇ ਦਾਤਾ, ਅੱਜ ਮੇਰਾ ਡੁੱਬਦਾ ਹੋਇਆ ਬੇੜਾ ਬੰਨੇ ਲੱਗ ਜਾਵੇ। ਮੈਂ ਆ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੁਹਾਡੀ ਗੱਦੀ ਦੇ ਉੱਪਰ ਜਿਹੜਾ ਸਤਿਗੁਰ ਸੁਭਾਏਮਾਨ ਹੋਵੇਗਾ, ਉਹਦੇ ਚਰਨਾਂ ਅੰਦਰ ਦਸਵੰਧ ਦੀ ਮਾਇਆ ਅਰਪਿਤ ਕਰਾਂਗਾ। ਬਾਬਾ ਮੱਖਣ ਸ਼ਾਹ ਲੁਬਾਣਾ ਜਿਵੇਂ ਅਰਦਾਸ ਕਰਦਾ ਹੈ, ਉਸ ਮੌਕੇ ਦੀ ਤਸਵੀਰ ਹੈ ਇਉਂ ਪੇਸ਼ ਹੈ।
ਇੱਕ ਦਿਨ ਅਚਨਚੇਤੀ ਹਵਾ ਵਗਣ ਲੱਗੀ, ਹੌਲੀ ਹੌਲੀ ਉਹ ਵੱਡਾ ਤੂਫਾਨ ਬਣ ਗਈ। ਕੁਝ ਵੀ ਸੁੱਝਦਾ ਨਹੀਂ, ਬੇੜਾ ਡੋਲਦਾ ਹੈ, ਮੱਖਣ ਸ਼ਾਹ ਦੇ ਭਾਅ ਦੀ ਐ ਆਣ ਬਣ ਗਈ।
ਹੁਣ ਹੋਰ ਤਾਂ ਕੁਝ ਨਹੀਂ ਹੋ ਸਕਦਾ, ਸਾਰੇ ਇੱਕਦਮ ਇਹੋ ਵਿਚਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਇੱਕ ਦਿਨ ਅਚਨਚੇਤੀ ਹਵਾ ਵਗਣ ਲੱਗੀ, ਹੌਲੀ ਹੌਲੀ ਉਹ ਵੱਡਾ ਤੂਫਾਨ ਬਣ ਗਈ। ਕੁਝ ਵੀ ਸੁੱਝਦਾ ਨਹੀਂ, ਬੇੜਾ ਡੋਲਦਾ ਏ, ਮੱਖਣ ਸ਼ਾਹ ਦੇ ਭਾਅ ਦੀ ਸੀ ਆਣ ਬਣ ਗਈ।
ਹੁਣ ਹੋਰ ਤਾਂ ਕੁਝ ਨਹੀਂ ਹੋ ਸਕਦਾ, ਸਾਰੇ ਇੱਕਦਮ ਇਹੋ ਵਿਚਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਮੱਖਣ ਸ਼ਾਹ ਨੂੰ ਗੱਲ ਕੋਈ ਔੜਦੀ ਨਹੀਂ, ਬੇੜਾ ਪਲੋ ਪਲੀ ਡੁੱਬਦਾ ਜਾ ਰਿਹਾ ਸੀ। ਹੰਝੂ ਡਿੱਗਦੇ ਤੇ ਹੱਥ ਜੁੜੇ ਹੋਏ ਸੀ, ਮਿੰਨਤਾਂ ਕਰ ਰਿਹਾ, ਤਰਲੇ ਪਾ ਰਿਹਾ ਸੀ।
ਬੇੜਾ ਘੇਰਿਆ ਘੁੰਮਣ ਘੇਰਿਆਂ ਨੇ, ਲਾ ਕੇ ਮਿਹਰ ਦਾ ਚੱਪੂ ਤੂੰ ਪਾਰ ਕਰ ਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਉੱਚੀ ਉੱਚੀ ਦਰਿਆ ਵਿੱਚ ਪੈਣ ਛੱਲਾਂ, ਬੱਦਲ ਗਰਜਦਾ ਤੇ ਬਿਜਲੀ ਕੜਕਦੀ ਐ। ਰੰਗ ਉੱਡੇ, ਮਲਾਹਾਂ ਨੇ ਦਿਲ ਛੱਡੇ, ਮੱਖਣ ਸ਼ਾਹ ਦੀ ਛਾਤੀ ਪਈ ਧੜਕਦੀ ਐ।
ਓ ਤੇਰੇ ਦਰ ਤੇ ਇਹੋ ਅਰਦਾਸ ਸਾਡੀ, ਤੇਰੇ ਦਰ ਤੇ ਇਹੋ ਅਰਦਾਸ ਸਾਡੀ, ਮੇਰੇ ਮਾਲਕਾ ਅੱਜ ਚਮਤਕਾਰ ਕਰ ਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਹੁਣ ਆਸਰਾ ਹੋਰ ਨਾ ਰਿਹਾ ਬਾਕੀ, ਤੂੰ ਹੀ ਚੜ੍ਹੇ ਤੂਫਾਨ ਨੂੰ ਠੱਲ ਸਕਦਾ।
ਤੇਰੇ ਹੁਕਮ ਬਿਨ ਹਵਾ ਨਹੀਂ ਹਿੱਲ ਸਕਦੀ, ਤੇਰੇ ਹੁਕਮ ਬਿਨਾ ਪਾਣੀ ਨਹੀਂ ਚੱਲ ਸਕਦਾ।
ਜੇ ਤੂੰ ਚਾਹਵੇਂ ਤਾਂ ਕੀ ਨਹੀਂ ਹੋ ਸਕਦਾ, ਜਿਹੜਾ ਹੋਇਆ ਨਹੀਂ ਵਿੱਚ ਸੰਸਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਔਖੀ ਵੇਲੇ ਪਰਮਾਤਮਾ ਯਾਦ ਆਉਂਦਾ, ਵੇਲੇ ਸੁੱਖਾਂ ਦੇ ਸਭ ਕੁਝ ਭੁੱਲ ਜਾਂਦਾ। ਬੰਦਾ ਕੱਖ ਵੀ ਨਹੀਂ ਆਕੜ ਵਿੱਚ ਆ ਕੇ, ਆਪ ਬਣ ਖੁਦਾ ਦੇ ਤੁੱਲ ਜਾਂਦਾ।
ਮੈਨੂੰ ਆਪਣਾ ਸਮਝ ਕੇ ਲਾ ਚਰਨੀਂ, ਮੇਰੇ ਸੁਪਨਿਆਂ ਤਾਈਂ ਸਾਕਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਵੇਲੇ ਬਣੀ ਦੇ ਜਿਸ ਨੇ ਯਾਦ ਕੀਤਾ, ਸ਼ਰਨ ਆਇਆ ਜੋ ਉਸ ਨੂੰ ਤਾਰ ਦਿੱਤਾ। ਇੱਕ ਵਾਰ ਮਰਦਾਨੇ ਆਵਾਜ਼ ਮਾਰੀ, ਆ ਕੇ ਤਪਤ ਕੜਾਹੇ ਨੂੰ ਠਾਰ ਦਿੱਤਾ।
ਜਿਹੜਾ ਗੱਲ ਸੁਣ ਲੈ ਉਹੀ ਦੰਗ ਰਹਿ ਜੇ, ਅੱਜ ਸਾਰੀਆਂ ਸ਼ਕਤੀਆਂ ਜ਼ਾਹਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਅੱਜ ਡੁੱਬਦੇ ਬੇੜੇ ਨੂੰ ਤਾਰ ਦੇਂਦੇ, ਨੰਗੇ ਪੈਰੀਂ ਹੀ ਚੱਲ ਕੇ ਆਵਾਂਗਾ ਮੈਂ। ਭੇਟਾ ਹੋਰ ਪ੍ਰੇਮ ਨਾਲ ਕਰਾਂ ਭੇਟਾ, 500 ਮੋਹਰਾਂ ਦੀ ਭੇਟ ਚੜ੍ਹਾਵਾਂਗਾ ਮੈਂ।
ਓ ਆਪਣੇ ਸੇਵਕਾਂ ਦੀ ਪੈਜ ਆਪ ਰੱਖੇਂ, ਆਪਣੇ ਸੇਵਕਾਂ ਦੀ ਪੈਜ ਆਪ ਰੱਖੇਂ, ਦਾਤਾ ਜੋਧੜੀ ਤੇਰੇ ਦਰਬਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਲੋਕੀ ਕਹਿਣ ਨਾ ਗੁਰੂ ਨਹੀਂ ਹੋਣਾ ਸੱਚਾ, ਜੇਕਰ ਸੱਚਾ ਸੀ ਤੇ ਫੇਰ ਆਇਆ ਕਿਉਂ ਨਾ? ਹਰ ਵੇਲੇ ਜੋ ਗੁਰੂ ਅਰਾਧਦਾ ਸੀ, ਉਸ ਡੁੱਬਦੇ ਨੂੰ ਬੰਨੇ ਲਾਇਆ ਕਿਉਂ ਨਾ?
ਜਿਹੜੇ ਗੁਰੂ ਦੀ ਗੱਦੀ ਨੂੰ ਨਿੰਦਦੇ ਨੇ, ਐਸੇ ਝੂਠਿਆਂ ਨੂੰ ਸ਼ਰਮਸਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਜਿਉਂ ਜਿਉਂ ਕਿਰਨ ਮੋਤੀ ਅੱਖੋਂ ਪ੍ਰੇਮ ਵਾਲੇ, ਮੇਰੇ ਪਾਤਸ਼ਾਹ ਨੂੰ ਤਰਸ ਆਈ ਜਾਵੇ। ਨੌਵਾਂ ਗੁਰੂ ਜਹਾਜ਼ ਨੂੰ ਡਾ ਮੋਢਾ, ਵੇਖੋ ਸੰਗਤ ਜੀ ਬੰਨੇ ਲਾਈ ਜਾਵੇ।
ਜਿਹੜਾ ਗੁਰੂ ਨੂੰ ਦਿਲੋਂ ਪਿਆਰ ਕਰਦਾ, ਅੱਗੋਂ ਸਤਿਗੁਰੂ ਦੂਣਾ ਪਿਆਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਅੱਖਾਂ ਖੁੱਲੀਆਂ ਤੇ ਮੱਖਣ ਸ਼ਾਹ ਡਿੱਠਾ, ਬੇੜਾ ਆਣ ਕਿਨਾਰੇ ਤੇ ਲੱਗਿਆ ਏ। ਮੇਰੇ ਪਾਤਸ਼ਾਹ ਧੰਨ ਹੈ, ਧੰਨ ਹੈ ਤੂੰ, ਦਿਲ ਦੀਪ ਪ੍ਰੇਮ ਦਾ ਜਗਿਆ ਏ।
ਆਓ ਵੇਖ ਸਿੱਖ ਦਾ ਪ੍ਰੇਮ ਦਲਬੀਰ ਸਿੰਘਾ, ਦਲਬੀਰ ਸਿੰਘਾ, ਵੇਖ ਸਿੱਖ ਦਾ ਪ੍ਰੇਮ ਦਲਬੀਰ ਸਿੰਘਾ, ਅੱਜ ਚੋਜ ਕੀ ਮੇਰੇ ਨਿਰੰਕਾਰ ਕਰਦੇ। ਮੱਖਣ ਸ਼ਾਹ ਲਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ
ਪਾਰ ਕਰਦੇ।